ਹਾਂਜੀ।
ਨਜਾਇਜ਼ ਕੁੱਟ ਕੇ ਉਹ ਕਰਿਆ ਇਹਨਾਂ ਨੇ।
ਅੱਛਾ, ਹੁਣ ਤੁਹਾਨੂੰ ਵੀ ਡਰ ਹੈ ਕੋਈ ਘਟਨਾ ਹੋ ਸਕਦੀ
ਸਾਨੂੰ ਘਟਨਾ ਇਹਦਾ ਚਲਾਨ ਪਲਾਨ ਦਾ ਜਾਂ ਸਾਡੀ ਕਟਾਈ ਦਾ ਫੇਰ ਇਹ ਡਰ ਹੈ।
ਕੇਸ ਨੂੰ ਰਫਾ ਦਫਾ ਕੀਤਾ ਜਾ ਸਕਦਾ ਹੈ, ਜਿਸ ਤਰੀਕੇ ਦੇ ਨਾਲ ਪੁਲਿਸ ਤੈਨਾਤ ਹੈ, ਪੁਲਿਸ ਛਾਉਣੀ ਬਣੀ ਪਈ ਹੈ ਸਰਕਾਰੀ ਹਸਪਤਾਲ, ਕਿਸੇ ਨੂੰ ਗੱਲਬਾਤ ਕਰਨ ਦੀ ਇਜਾਜ਼ਤ ਨਹੀਂ ਮਿਲ ਰਹੀ।
ਉਹਨਾਂ ਨੂੰ ਸਾਰੇ ਸੁਪਰਡੈਂਟ ਹੋ ਗਿਆ, ਸੀ ਸਰ ਹੋ ਗਿਆ, ਠੀਕ ਹੈ, ਸਾਰੇ ਜਣੇ ਹੋ ਗਏ ਇਹ ਡੰਡਿਆਂ ਨਾਲ ਕੁੱਟ ਮਾਰ।
ਨਾਮ ਲਿਖ ਕੇ ਦੇ ਪਏ ਸੁਪਰਡੈਂਟ ਆਸ਼ੀਸ਼ ਸੀਗਾ, ਇੱਕ ਜਸਮੇਲ ਸੀਗਾ, ਡਿਪਟੀ ਦਾ ਪ੍ਰਾਈਵੇਟ ਇੱਕ ਉਹ ਲੀਡਰ ਸੀਗਾ ਪ੍ਰਾਈਵੇਟ, ਉਹਨੇ ਵੀ ਸਾਡੇ ਡਾਂਗਾ ਮਾਰੀਆਂ। ਆਹ ਦੇਖੋ ਪੈਰ।
ਨਾਮ ਲਿਖ ਕੇ ਦੇ ਤੇ ਆ ਦੇਖੋ।
ਬਹੁਤ ਵੱਡੇ ਇਲਜ਼ਾਮ ਨੇ। ਪ੍ਰਸ਼ਾਸਨ, ਪੰਜਾਬ ਸਰਕਾਰ ਕੀ ਗੱਲ ਸੁੱਤੀ ਪਈ ਹੈ? ਕਿਉਂਕਿ ਵੱਡੇ ਇਲਜ਼ਾਮ ਨੇ, ਕਹਿੰਦੇ ਐਸਐਸਪੀ ਪ੍ਰੈਸ ਕਾਨਫਰੰਸ ਕਰ ਦਿੰਦਾ ਛੋਟੀ ਜਿਹੀ ਚੀਜ਼ ਦੇ ਉੱਤੇ, ਪਰ ਹੁਣ ਐਸਐਸਪੀ ਕਿਉਂ ਚੁੱਪ ਬੈਠੇ ਹੋਏ ਨੇ, ਆਈਜੀ ਕਿਉਂ ਚੁੱਪ ਬੈਠੇ ਹੋਏ ਨੇ? ਸ਼ਾਰਟਸ ਮਾਰ। ਤਾਂ ਇਹ ਤਿੰਨੋਂ ਨੌਜਵਾਨ ਨੇ ਜਿਨ੍ਹਾਂ ਦੀ ਕਹਿੰਦੇ ਜੇਲ੍ਹ ਦੇ ਵਿੱਚ ਵੀ ਕੁੱਟਮਾਰ ਹੋਈ ਹੈ। ਇਹਨਾਂ ਨੇ ਬਿਆਨ ਦਿੱਤੇ ਨੇ, ਇਹਨਾਂ ਨੇ ਪਰਚੀ ਦਿੱਤੀ ਹੈ। ਬਈ ਕੁੱਟਮਾਰ ਹੋਈ ਹੈ ਤੁਹਾਡੇ ਨਾਲ ਜੇਲ੍ਹ ਦੇ ਵਿੱਚ?
ਹੋਈ ਹੈ ਬਾਈ, ਕੁੱਟਮਾਰ ਹੋਈ ਹੈ।
ਕੌਣ ਕੌਣ ਸੀਗੇ ਇਸ ਦੇ ਵਿੱਚ?
ਸੁਪਰਡੈਂਟ
ਪਰਚੀ ਦੇਤੀ ਅਸੀਂ ਲਿਖ ਕੇ ਉਹਨਾਂ ਨੂੰ, ਸਾਰੇ ਸੁਪਰਡੈਂਟ ਹੋ ਗਿਆ, ਸੀ ਸਰ ਹੋ ਗਿਆ, ਠੀਕ ਹੈ, ਸਾਰੇ ਜਣੇ ਹੋ ਗਏ ਇਹ ਡੰਡਿਆਂ ਨਾਲ ਕੁੱਟ ਮਾਰ।
ਨਾਮ ਲਿਖ ਕੇ ਦੇ ਪਏ ਸੁਪਰਡੈਂਟ ਆਸ਼ੀਸ਼ ਸੀਗਾ, ਇੱਕ ਜਸਮੇਲ ਸੀਗਾ, ਡਿਪਟੀ ਦਾ ਪ੍ਰਾਈਵੇਟ ਇੱਕ ਉਹ ਲੀਡਰ ਸੀਗਾ ਪ੍ਰਾਈਵੇਟ, ਉਹਨੇ ਵੀ ਸਾਡੇ ਡਾਂਗਾ ਮਾਰੀਆਂ। ਆਹ ਦੇਖੋ ਪੈਰ।
ਨਾਮ ਲਿਖ ਕੇ ਦੇ ਤੇ ਆ ਦੇਖੋ ਪੈਰ ਜੀ।
ਅੱਛਾ, ਤੁਹਾਡੀ ਲੱਤਾਂ ਬਾਹਾਂ ਤੋੜੀਆਂ ਪਈਆਂ?
ਹਾਂ, ਤੋੜੀਆਂ ਪਈਆਂ, ਸਾਡੇ ਪਿੰਡੇ ਦੇ ਪੂਰੇ ਨੀਲ ਪਏ ਵੇ ਆ।
ਜਿਹੜੇ ਮੁੰਡੇ ਡੈਥ ਹੋਈ, ਉਹ ਤਾਂ ਕੋਈ ਗਲਤੀ ਵੀ ਨਹੀਂ ਸੀਗੀ, ਨਜਾਇਜ਼ ਸ਼ੱਕ ਦੇ ਆਧਾਰ ਤੇ ਚੱਕਿਆ ਇਹਨਾਂ ਨੇ ਉਹ।
ਉਹ ਨਜਾਇਜ਼ ਕੁੱਟਿਆ ਇਹਨਾਂ ਨੇ,
ਹਾਂਜੀ।
ਨਜਾਇਜ਼ ਕੁੱਟ ਕੇ ਉਹ ਕਰਿਆ ਇਹਨਾਂ ਨੇ।
ਅੱਛਾ, ਹੁਣ ਤੁਹਾਨੂੰ ਵੀ ਡਰ ਹੈ ਕੋਈ ਘਟਨਾ ਹੋ ਸਕਦੀ
ਨਜਾਇਜ਼ ਕੁੱਟਮਾਰ।
ਸਾਨੂੰ ਘਟਨਾ ਇਹਦਾ ਚਲਾਨ ਪਲਾਨ ਦਾ ਜਾਂ ਸਾਡੀ ਕਟਾਈ ਦਾ ਫੇਰ ਇਹ ਡਰ ਹੈ।
ਤਾਂ ਇਹ ਤਸਵੀਰ ਹੈ, ਨੌਜਵਾਨ ਨੇ ਜਿਹੜਾ ਆਪਣੀ ਹੱਡ ਬੀਤੀਆਂ ਦੱਸ ਰਹੇ ਨੇ, ਸੁਪਰੀਡੈਂਟ, ਸਹਾਇਕ ਸੁਪਰੀਡੈਂਟ ਜਿਹੜੇ ਨੇ ਉਹ ਦੱਸ ਰਹੇ ਨੇ। ਤਾਂ ਜਿਸ ਤਰੀਕੇ ਦੇ ਨਾਲ ਇਹ ਚੀਜ਼ਾਂ ਹੋ ਰਹੀਆਂ ਨੇ ਇਹ ਦੱਸ ਰਹੇ ਨੇ, ਨੌਜਵਾਨ ਤੋਂ ਤੁਰਿਆ ਨਹੀਂ ਜਾ ਰਿਹਾ। ਤਾਂ 302 ਦੇ ਕੇਸ ਦੇ ਵਿੱਚ ਜਿਹੜੇ ਨੇ ਅੰਦਰ ਨੇ। ਤਾਂ ਤੁਹਾਨੂੰ ਇਹ ਤਸਵੀਰ ਦਿਖਾ ਰਿਹਾ ਕਿ ਜਿਸ ਤਰੀਕੇ ਦੇ ਨਾਲ ਸਰਕਾਰੀ ਹਸਪਤਾਲ ਰੋਪੜ ਦੇ ਵਿੱਚ ਨੇ। ਤੇ ਇੱਕ ਵਾਰੀ ਤਸਵੀਰ ਮੈਂ ਦਿਖਾ ਦੇਵਾਂ ਕਿ ਅੰਦਰ ਪੁਲਿਸ ਮੁਲਾਜ਼ਮਾਂ ਨੂੰ ਲੈ ਕੇ ਜਾ ਰਹੇ ਨੇ, ਇਹਨਾਂ ਦਾ ਮੈਡੀਕਲ ਹੋਏਗਾ। ਜਿਸ ਤਰੀਕੇ ਦੇ ਨਾਲ ਇੱਥੇ ਪਹੁੰਚੇ ਨੇ, ਪਰਿਵਾਰ ਲਗਾਤਾਰ ਇਲਜ਼ਾਮ ਲਗਾ ਰਿਹਾ, ਕਹਿੰਦੇ ਕੇਸ ਨੂੰ ਰਫਾ ਦਫਾ ਕੀਤਾ ਜਾ ਸਕਦਾ। ਜਿਸ ਤਰੀਕੇ ਦੇ ਨਾਲ ਪੁਲਿਸ ਤੈਨਾਤ ਹੈ, ਪੁਲਿਸ ਛਾਉਣੀ ਬਣੀ ਪਈ ਹੈ ਸਰਕਾਰੀ ਹਸਪਤਾਲ, ਕਿਸੇ ਨੂੰ ਗੱਲਬਾਤ ਕਰਨ ਦੀ ਇਜਾਜ਼ਤ ਨਹੀਂ ਮਿਲ ਰਹੀ, ਜਿਸ ਤਰੀਕੇ ਦੇ ਨਾਲ ਪੁਲਿਸ ਦਾ ਰਵੱਈਆ ਹੈਗਾ। ਪਰ ਸਵਾਲ ਬਹੁਤ ਵੱਡੇ ਨੇ ਕਿ ਪ੍ਰਸ਼ਾਸਨ ਇਸ ਤਰੀਕੇ ਨਾਲ ਕਿਉਂ ਕਰ ਰਿਹਾ। ਨੌਜਵਾਨਾਂ ਦੀ ਆਵਾਜ਼ ਜਿਹੜੀ ਹੈ, ਭਾਵੇਂ ਕਿਸੇ ਵੀ ਕੇਸ ਦੇ ਵਿੱਚ ਅੰਦਰ ਗਏ ਨੇ, ਕਿਉਂ ਦਬਾਈ ਜਾ ਰਹੀ ਹੈ? ਉਹਨਾਂ ਦੀ ਗਲਤੀ ਕੀ ਹੈ? ਉਹਨਾਂ ਨੇ ਹੁਣ ਖਾਸ ਤੌਰ ਤੇ ਸਿੱਧਾ ਜਿਹੜੇ ਆਫੀਸਰਸ ਦੇ ਜਿਹੜੇ ਜੇਲ੍ਹ ਦੇ ਵਿੱਚ ਨੇ ਉਹਨਾਂ ਦੇ ਨਾਮ ਲੈ ਦਿੱਤੇ ਨੇ, ਇਹ ਬੰਦੇ ਮੌਜੂਦ ਨੇ, ਇਹਨਾਂ ਨੇ ਆਹ ਸਾਰੀਆਂ ਚੀਜ਼ਾਂ ਕੀਤੀਆਂ ਨੇ। ਉਹਨਾਂ ਨੇ ਇਹ ਵੀ ਕਹਿ ਦਿੱਤਾ ਸਾਡੀ ਜਾਨ ਨੂੰ ਖਤਰਾ ਹੈ, ਕੁਛ ਵੀ ਹੋ ਸਕਦਾ, ਕਿਉਂਕਿ ਜਿਸ ਤਰੀਕੇ ਦੇ ਨਾਲ ਉਹਨਾਂ ਦੇ ਬਿਆਨ ਆ ਰਹੇ ਨੇ, ਜਿਸ ਤਰੀਕੇ ਦੇ ਨਾਲ ਪਰਚੀਆਂ ਦੇ ਰਹੇ ਨੇ, ਜਿਸ ਤਰੀਕੇ ਦੇ ਨਾਲ ਨਾਮ ਲਿਖ ਰਹੇ ਨੇ ਸਾਰਿਆਂ ਦੇ, ਉਹ ਬਹੁਤ ਵੱਡੇ ਇਲਜ਼ਾਮ ਨੇ। ਪ੍ਰਸ਼ਾਸਨ, ਪੰਜਾਬ ਸਰਕਾਰ ਕੀ ਗੱਲ ਸੁੱਤੀ ਪਈ ਹੈ? ਕਿਉਂਕਿ ਵੱਡੇ ਇਲਜ਼ਾਮ ਨੇ, ਕਹਿੰਦੇ ਐਸਐਸਪੀ ਪ੍ਰੈਸ ਕਾਨਫਰੰਸ ਕਰ ਦਿੰਦਾ ਛੋਟੀ ਜਿਹੀ ਚੀਜ਼ ਦੇ ਉੱਤੇ, ਪਰ ਹੁਣ ਐਸਐਸਪੀ ਕਿਉਂ ਚੁੱਪ ਬੈਠੇ ਹੋਏ ਨੇ, ਆਈਜੀ ਕਿਉਂ ਚੁੱਪ ਬੈਠੇ ਹੋਏ ਨੇ, ਰੋਪੜ ਰੇਂਜ ਦੇ ਸਾਰੇ ਕਿਉਂ ਚੁੱਪ ਬੈਠੇ ਹੋਏ ਨੇ, ਇਸ ਦੇ ਉੱਤੇ ਕਿਉਂ ਨਹੀਂ ਗੱਲ ਗੰਭੀਰਤਾ ਨਾਲ ਕੀਤੀ ਜਾ ਰਹੀ? ਬਹੁਤ ਵੱਡੇ ਸਵਾਲ ਨੇ। ਹੁਣ ਇਸ ਵੀਡੀਓ ਤੋਂ ਬਾਅਦ, ਇਸ ਖਬਰ ਤੋਂ ਬਾਅਦ ਕੀ ਪ੍ਰਸ਼ਾਸਨ ਸੁੱਤਾ ਹੈ, ਜਾਗਦਾ ਹੈ ਜਾਂ ਨਹੀਂ? ਕੀ ਗੱਲਬਾਤ ਹੁੰਦੀ ਹੈ, ਕੋਈ ਇਨਕੁਆਇਰੀ ਹੁੰਦੀ ਹੈ? ਜੁਡੀਸ਼ਲੀ ਦੀ ਗੱਲ ਕੀਤੀ ਜਾ ਰਹੀ ਹੈ ਕਿ ਜੁਡੀਸ਼ਲੀ ਇਨਕੁਆਇਰੀ ਹੋਏਗੀ, ਕਿ ਉਹਨਾਂ ਕਾਫੀ ਹੈ? ਜੁਡੀਸ਼ਲੀ ਦੀ ਇਨਕੁਆਇਰੀ ਤੋਂ ਬਾਅਦ ਕੀ ਕੁਛ ਆਉਂਦਾ, ਇਹ ਵੀ ਦੇਖਣਾ ਹੋਏਗਾ।
ਸਿਵਲ ਹਸਪੀਟਲ ਦੇ ਵਿੱਚ ਮੌਜੂਦ ਆ ਰੋਪੜ। ਤਾਂ ਇੱਕ ਵਾਰੀ ਤੁਹਾਨੂੰ ਮੈਂ ਪ੍ਰਸ਼ਾਸਨ ਦੀਆਂ ਤਸਵੀਰਾਂ ਦਿਖਾ ਦੇਵਾਂ, ਨੌਜਵਾਨਾਂ ਦਾ ਇਕੱਠ ਵੀ ਦਿਖਾ ਦੇਵਾਂ।
ਉਹ ਧੱਕਾ ਕਰ ਰਹੀ ਹੈ, ਧੱਕਾ ਕਰ ਰਹੀ ਹੈ
ਇਹ ਇਕੱਠ ਇਸ ਕਰਕੇ ਹੈ ਕਿ ਜੋ ਅੰਦਰ ਹਵਾਲਾਤੀ ਲੈ ਕੇ ਆਏ ਨੇ, ਉਹ ਗਵਾਹੀ ਦੇਣ ਨੂੰ ਤਿਆਰ ਨੇ, ਉਹਨਾਂ ਦਾ ਅੰਦਰ ਜਿਹੜਾ ਮੈਡੀਕਲ ਹੋਏਗਾ ਇਸ ਕਰਕੇ ਆਏ ਨੇ। ਪਰ ਬਾਈ ਦੇ ਕੋਲ ਇੱਕ ਪਰਚੀ ਹੈ, ਪਰਚੀ ਦੇ ਵਿੱਚ ਨਾਮ ਲਿਖੇ ਨੇ ਬਈਆਂ ਨੇ, ਖਾਸ ਤੌਰ ਤੇ ਦੱਸਿਆ ਜੇਲ੍ਹ ਦੇ ਵਿੱਚੋਂ ਇਹ ਪਰਚੀ ਦੇ ਵਿੱਚ ਨਾਮ ਲਿਖੇ ਨੇ ਕਿਹੜਾ ਕਿਹੜਾ ਪੁਲਿਸ ਮੁਲਾਜ਼ਮ ਅਧਿਕਾਰੀ ਜਿਹੜਾ ਇਸ ਦੇ ਵਿੱਚ ਮੌਜੂਦ ਹੈ।
ਜਿਹੜੀ ਉਹਨਾਂ ਨੇ। ਸਾਡੇ ਕੋਲ ਵੀਡੀਓ ਵੀ ਫੜਾਉਣ ਦੀ।
ਮੈਂ ਤੁਹਾਨੂੰ ਨਾਮ ਪੜ੍ਹ ਕੇ ਦਿਖਾਵਾਂਗਾ ਜਿਹੜਾ ਬਈ ਹੋਰਾਂ ਨੇ ਆਪ ਲਿਖੇ ਨੇ। ਸਭ ਤੋਂ ਪਹਿਲ ਦੇ ਉੱਤੇ ਜਸਪਾਲ ਸਿੰਘ ਹੋਰਾਂ ਦਾ ਨਾਮ ਆਉਂਦਾ ਹੈ, ਉਹ ਪੁਲਿਸ ਮੁਲਾਜ਼ਮ ਨੇ ਜਿਹੜੇ ਉੱਥੇ ਜੇਲ੍ਹ ਦੇ ਵਿੱਚ ਨੇ। ਉਸ ਤੋਂ ਨਾਮ ਦੂਜਾ ਹੈ ਗੁਰਨਾਮ ਲਾਲ, ਫਿਰ ਸੰਦੀਪ ਚੌਧਰੀ, ਬਲਵਿੰਦਰ ਸਿੰਘ ਸਿਕਿਉਰਿਟੀ ਤੇ ਇਸ ਤਰੀਕੇ ਦੇ ਨਾਲ ਹਰਪ੍ਰੀਤ ਸਿੰਘ ਰੀਡਰ ਹੈ ਜਿਹੜਾ, ਚੰਕਰ ਹੌਲਦਾਰ ਇਦਾਂ ਦਾ ਪਰਵਿੰਦਰ ਚੱਕਰ, ਤਾਂ ਇਸ ਤਰੀਕੇ ਨਾਲ ਪਰਮਜੀਤ ਸਿੰਘ ਜਿਹੜਾ ਆਸ਼ੀਸ਼ ਡਿਪਟੀ, ਇਹਨਾਂ ਦੇ ਨਾਮ ਲਿਖੇ ਹੋਏ ਨੇ।
ਆਸ਼ੀਸ਼ ਕੁਮਾਰ, ਡਿਪਟੀ ਆਸ਼ੀਸ਼ ਕੁਮਾਰ, ਚੱਕਰ ਹੌਲ। ਹਾਂ, ਆਸ਼ੀਸ਼ ਕੁਮਾਰ।
ਤਕਰੀਬਨ 7 ਦੇ 8 ਨਾਮ ਜਿਹੜੇ ਲਿਖੇ ਹੋਏ ਨੇ। ਸਭ ਤੋਂ ਵੱਡੀ ਗੱਲ ਹੈ, ਉਹ ਜਿਹੜੇ ਮੁੰਡੇ ਨੇ, ਨੌਜਵਾਨ ਨੇ, ਉਹ ਗਵਾਹੀ ਦੇਣ ਨੂੰ ਤਿਆਰ ਨੇ।
ਉਹ ਸਾਡੇ ਕੋਲ ਵੀਡੀਓ ਹੈ ਜੀ ਪਰਚੀ ਫੜਾਉਂਦੇ ਦੀ, ਪਰਚੀ ਫੜਾਉਂਦੇ ਵੀਡੀਓ ਵੀ ਹੈਗੀ ਆ।
ਅੱਛਾ ਬਈ, ਇਹ ਬਈ ਔਰ ਅੰਦਰੋਂ ਪਰਚੀ ਜੇਲ੍ਹ ਦੇ ਵਿੱਚੋਂ ਦਿੱਤੀ?
ਨਾ, ਗੱਡੀ 'ਚ ਫੜਾਈ ਸਾਨੂੰ ਹੁਣ ਪਰਚੀ ਉਹਨਾਂ ਨੇ, ਸਾਡੇ ਕੋਲ ਵੀਡੀਓ ਹੈਗੀ ਆ, ਸਾਨੂੰ ਪਰਚੀ ਫੜਾਉਂਦੇ ਦੀ ਵੀਡੀਓ ਹੈਗੀ ਆ।
ਅੱਛਾ,
ਉਹਨਾਂ ਨੇ ਬਿਆਨ ਵੀ ਦੇ
ਉਹਨਾਂ ਨੇ ਬਿਆਨ ਵੀ ਦੇ ਦਿੱਤੇ।
ਬਿਆਨ ਦੇ ਆ ਉਹਨਾਂ ਨੇ
ਉਹ ਵੀਰ ਦੂਜੀ ਪ੍ਰੈਸ ਵਾਲੇ ਕੋਲ ਹੈਗੀ ਆ
ਅੰਦਰ ਹੈ ਜੀ, ਉਹਨਾਂ ਦਾ ਮੈਡੀਕਲ ਹੋ ਰਿਹਾ, ਉਹ ਬਿਆਨ ਦੇਣੇ ਨੂੰ
ਆ ਦੂਈ ਪ੍ਰੈਸ ਵਾਲਿਆਂ ਪਾ ਹੈਗੀ।
ਅੱਛਾ, ਮੁਲਾਜ਼ਮ ਫਿਰ ਇੱਥੇ ਜਿਹੜੀ ਪੁਲਿਸ ਖੜੀ ਆ, ਉਹ ਕੀ ਕਹਿ ਰਹੀ ਹੈ ਤੁਹਾਨੂੰ?
ਉਹ ਬਿਆਨ। ਸਾਡੇ ਕੋਲ ਧੱਕਾ ਕਰੀ ਹੈ ਜੀ, ਕਹਿੰਦੇ ਬਾਹਰ ਚਲੋ ਬਾਹਰ, ਧੱਕਾ ਬਾਹਰ ਕੱਢਤਾ ਸਾਨੂੰ। ਸਾਨੂੰ ਉਹਨਾਂ ਨੇ ਆਪ ਭੇਜਿਆ ਨੇ ਮਿਲੋ ਅੰਦਰ, ਇਹ ਪ੍ਰੈਸ ਲੈ ਜਾਓ ਗੱਲ ਜਾਂ ਅਸੀਂ ਉਹ ਬੰਦੇ ਸਾਨੂੰ ਬਿਆਨ ਦੇਣ ਲੱਗ ਜਾਣ, ਉਹਨਾਂ ਨੇ ਆਪਣੀ ਬਿਆਨ ਦੇਤੇ, ਇਹਨਾਂ ਨੇ ਧੱਕੇ ਮਾਰ ਕੇ ਸਾਨੂੰ ਬਾਹਰ ਕੱਢਤਾ।
ਅੱਛਾ, ਅਸੀਂ ਪ੍ਰਸ਼ਾਸਨ ਨਾਲ ਵੀ ਗੱਲ ਕਰਾਂਗੇ।
ਤੁਸੀਂ ਵੀ ਜਾ ਕੇ ਪੁੱਛ ਕੇ।
ਬਈ ਜਿਹੜੀ ਇਹ ਪਰਚੀ ਹੈ, ਇਹ ਬਈ ਕਿੰਨੇ ਜਣਿਆਂ ਨੇ ਲਿਖਿਆ ਨਾਮ ਜਿਹਦੇ ਜਿਹਦੇ ਨਾਲ ਕੁੱਟਮਾਰ ਹੋਈ?
ਕੱਲ੍ਹ ਨੂੰ ਮੁੰਡਿਆਂ ਨੂੰ ਫੋਰਸ ਬਾਈ ਜੀ, ਤਿੰਨ ਜਣਿਆਂ ਨੇ ਨਾਮ ਲਿਖਿਆ।
ਅੱਛਾ,
ਜਿਹੜਾ ਬੰਦਾ ਚੰਨੀ ਮਰਿਆ ਉਹ ਵੀ ਉਹਨਾਂ ਨੇ ਵੀਡੀਓ 'ਚ ਦੱਸਿਆ, ਆਈ ਵਿਟਨੈਸ ਦਿੱਤਾ ਵੀ ਚੰਨੀ ਵੀ ਕੁੱਟ ਕੇ ਮਰਿਆ ਗਿਆ।
ਆਈ ਵਿਟਨੈਸ ਆ ਉਹਦਾ
ਉਹ ਗੱਲ ਉਹ ਕਲੀਅਰ ਕਰ ਗਏ, ਆਪਣੇ ਕੋਲ ਰਿਕਾਰਡਿੰਗ ਹੈਗੀ ਸਾਰੀ, ਦੇ ਦਾਂਗੇ।
ਪਰਚੀ ਦੀ ਵੀ
ਅੱਛਾ, ਬਈ ਕੋਲ ਵੀਡੀਓ ਵੀ।
ਆ ਪਰਚੀ ਫੜਾਉਣ ਦੀ ਵੀਡੀਓ ਹੈਗੀ ਸਾਡੇ ਕੋਲ,
ਰਿਕਾਰਡਿੰਗ ਆ ਬਈ, ਪਰਚੀ ਦੀ ਵੀਡੀਓ ਹੈਗੀ ਬਕਾਇਦਾ, ਉਹਨਾਂ ਨੇ ਆਪ ਦਿੱਤੀ ਸੀ, ਆਪਣੇ ਕੋਲੋਂ ਨਹੀਂ ਬਣਾਈ।
ਅਸੀਂ ਆਪਣੇ ਕੋਲ ਤਾਂ ਨਹੀਂ ਬਣਾਈ, ਆਹ ਅਸੀਂ ਵੀਡੀਓ ਬਣਾ ਰਹੇ ਤੇ ਪਰਚੀ ਫੜਾ ਰਹੇ, ਉਹ ਪਰਚੀ ਫੜਾ ਰਹੇ।
ਅੱਛਾ, ਆ ਕੈਮਰੇ ਦੇ ਵਿੱਚ ਦਿਖਾਵਾਂਗੇ ਕਿ ਅੰਦਰੋਂ ਜਿਹੜੀ ਪੁਲਿਸ ਦੀ ਗੱਡੀ ਹੈ, ਉਹ ਤੁਹਾਨੂੰ ਨਾਲ ਦੀ ਨਾਲ ਅਸੀਂ ਵੀਡੀਓ ਵੀ ਦਿਖਾ ਦੇਵਾਂਗੇ ਕਿ ਅੰਦਰੋਂ ਬਈ ਹੋਰਾਂ ਨੇ ਇੱਕ ਪਰਚੀ ਫੜਾਈ ਹੈ ਗੱਡੀ ਦੇ ਵਿੱਚ, ਜਦੋਂ ਪੁਲਿਸ ਵੈਨ ਦੇ ਵਿੱਚ ਲੈ ਕੇ ਆਏ ਨੇ ਅੰਦਰ ਮੈਡੀਕਲ ਦੇ ਲਈ, ਐਮਰਜੈਂਸੀ ਦੇ ਬਾਹਰ ਬਿਲਕੁਲ ਬਾਹਰ ਖੜੇ ਹੋਏ ਆ, ਤੇ ਉਦੋਂ ਬਾਈ ਹੋਰਾਂ ਨੇ ਵੀਡੀਓ ਬਣਾਈ ਹੈ, ਅੰਦਰੋਂ ਪਰਚੀ ਦਿੱਤੀ ਹੈ, 7-8 ਮੁਲਾਜ਼ਮ ਨੇ ਜਿਨ੍ਹਾਂ ਦਾ ਨਾਮ ਲਿਖਿਆ ਤੇ ਉਹਨਾਂ ਦੇ ਉੱਤੇ ਇਹਨਾਂ ਦਾ ਕਹਿਣਾ।
ਬਾਈ ਜੀ ਸਾਡੇ ਨਾਲ ਧੱਕਾ ਹੋ ਸਕਦਾ ਜੀ, ਸਾਡਾ ਭਰਾ ਤਾਂ ਮਰ ਗਿਆ, ਕੱਲ੍ਹ ਨੂੰ ਪ੍ਰਸ਼ਾਸਨ ਸਾਨੂੰ ਵੀ ਤੰਗ ਕਰ ਸਕਦੀ ਆ। ਠੀਕ ਆ ਜੀ, ਅਸੀਂ ਤਾਂ ਆਪਣੇ ਭਰਾ ਲਈ ਖੜੇ ਆ, ਅਸੀਂ ਕੋਈ ਗਲਤ ਕੰਮ ਤਾਂ ਕਰ ਨਹੀਂ ਰਹੇ, ਪਰਿਵਾਰ ਲਈ ਖੜੇ, ਜਾਂ ਪਰਿਵਾਰ ਜਿਵੇਂ ਕਹੂਗਾ ਅਸੀਂ ਨਾਲ ਤਿਆਰ ਆ, ਪਰ ਅਸੀਂ ਕਿਸੇ ਦੇ ਕੋਈ ਸ਼ਾਨ ਦੇ ਖਿਲਾਫ ਕਦੇ ਨਹੀਂ ਬੋਲੇ, ਨਾ ਕੱਲ੍ਹ ਦੇ ਚੁੱਪ ਕਰੀ ਬੈਠੇ ਆ। ਕੱਲ੍ਹ ਨੂੰ ਪ੍ਰਸ਼ਾਸਨ ਸਾਨੂੰ ਵੀ ਤੰਗ ਕਰ ਸਕਦਾ। ਸਹੀ ਗੱਲ ਆ, ਠੀਕ ਨਾ? ਇਹ ਪਰਸਨਲ ਚੀਜ਼ ਰਿਕਾਰਡ ਕਰੀ ਜਾਵੇ। ਸਾਡਾ ਭਰਾ ਮਰਿਆ, ਜੇ ਉਹਨੇ ਕੋਈ ਗਲਤ ਕੰਮ ਕਰਿਆ, ਸਜ਼ਾ ਭੁਗਤ ਰਿਹਾ ਸੀਗਾ, ਉਹਦੀ ਜ਼ਮਾਨਤ ਹੋ ਜਾਣੀ ਸੀ, ਉਹ ਆਪਣੇ ਪਰਿਵਾਰ ਰੁਲ ਗਿਆ, ਉਹਦਾ 302 ਦਾ ਪਰਚਾ ਦਰਜ ਹੋਣਾ ਚਾਹੀਦਾ।
ਬਿਲਕੁਲ
ਅਸੀਂ ਆਪਣਾ ਸੰਸਕਾਰ ਵੀ ਪੋਸਟਮਾਰਟਮ ਵੀ ਕਰਾ ਲਾਂਗੇ ਬਾਈ, ਉਹ ਸਾਡਾ ਬੇਟਾ ਸਾਡਾ।
ਬਿਲਕੁਲ ਬਿਲਕੁਲ। ਤਾਂ ਇਹ ਦੋਸਤ ਨੇ ਬਾਈ ਦੇ, ਤਾਂ ਇਹ ਕਹਿੰਦੇ ਅਸੀਂ ਕੋਈ ਜ਼ਿਆਦਾ ਨਹੀਂ ਬੋਲ ਰਹੇ, ਪਰ ਜਿਹੜੇ ਮੁਲਾਜ਼ਮ ਨੇ ਅੰਦਰ ਉਹਨੂੰ ਲੈ ਕੇ ਗਏ ਨੇ, ਜਿਹੜੇ ਤਿੰਨ ਕੈਦੀ ਨੇ, ਉਹਨਾਂ ਨੇ ਖਾਸ ਤੌਰ ਤੇ ਨਾਮ ਲਿਖ ਕੇ ਦਿੱਤੇ ਨੇ। ਲਿਸਟ ਜਿਹੜੀ ਆ ਉਹ ਜਾਰੀ ਕੀਤੀ ਗਈ ਆ, ਉਹਨਾਂ ਨੇ ਦੱਸਿਆ ਕਿ ਇਹ ਜਿਹੜੇ ਮੁਲਾਜ਼ਮ ਜਿਹੜੇ ਮੌਜੂਦ ਸੀਗੇ, 7-8 ਨਾਮ ਜਿਹੜੇ ਲਿਖੇ ਗਏ ਨੇ। ਤੇ ਹੁਣ ਤੁਹਾਨੂੰ ਤਸਵੀਰ ਦਿਖਾਵਾਂਗੇ ਕਿਉਂਕਿ ਐਮਰਜੈਂਸੀ ਦੇ ਬਾਹਰ ਪੁਲਿਸ ਗੱਡੀ ਖੜੀ ਹੋਈ ਹੈ, ਇਸ ਗੱਡੀ ਦੇ ਵਿੱਚ ਜਿਹੜੇ ਨੇ ਲੈ ਕੇ ਆਏ ਨੇ, ਇਸੇ ਗੱਡੀ ਦੇ ਵਿੱਚੋਂ ਇਸ ਪਾਸਿਓਂ ਜਿਹੜੇ ਹੈ ਜਾਲੀ ਵਾਲੀ ਸਾਈਡ ਤੋਂ ਉਹਨਾਂ ਨੇ ਕਹਿੰਦੇ ਪਰਚੀ ਦਿੱਤੀ ਹੈ। ਪਰਚੀ ਦੇ ਵਿੱਚ ਜਿਹੜੇ 7-8 ਨਾਮ ਲਿਖੇ ਹੋਏ ਨੇ, ਜਿਹੜੇ ਮੁਲਾਜ਼ਮਾਂ ਨੇ ਕੁੱਟਮਾਰ ਕੀਤੀ ਹੋਈ ਹੈ, ਕਹਿੰਦੇ ਉਹਨਾਂ ਦੇ ਨਾਮ ਨੇ। ਇਹ ਪਰਿਵਾਰ ਦੇ ਵੱਡੇ ਇਲਜ਼ਾਮ ਨੇ। ਇਸ ਗੱਡੀ ਦੇ ਵਿੱਚ ਲੈ ਕੇ ਆਏ ਨੇ ਤੇ ਇਸ ਗੱਡੀ ਦੇ ਵਿੱਚੋਂ ਉਹਨਾਂ ਨੇ ਕਹਿੰਦੇ ਪਰਚੀ ਫੜਾਈ ਆ, ਉਹ ਪੈਨ ਦੇ ਨਾਲ ਖਾਸ ਤੌਰ ਤੇ ਲਿਖਿਆ ਹੋਇਆ ਤੇ ਕਹਿੰਦੇ ਪ੍ਰਸ਼ਾਸਨ ਸਾਡੇ ਨਾਲ ਧੱਕਾ ਕਰ ਰਿਹਾ। ਜਿਹੜਾ ਪਰਿਵਾਰ, ਜਿਹੜਾ ਹੈ, ਦੋਸਤ ਨੇ ਜਿਹੜੇ ਇੱਥੇ ਪਹੁੰਚੇ ਨੇ, ਉਹ ਇਲਜ਼ਾਮ ਲਾ ਰਹੇ ਨੇ। ਪਰ ਹੁਣ ਜਦੋਂ ਬਾਹਰ ਆਉਂਦੇ ਨੇ, ਅਸੀਂ ਉਹਨਾਂ ਨੂੰ ਵੀ ਪੁੱਛਣ ਦੀ ਕੋਸ਼ਿਸ਼ ਕਰਾਂਗੇ ਕਿ ਅਸਲ ਦੇ ਵਿੱਚ ਜਿਹੜਾ ਕੀ ਕੋਈ ਘਟਨਾ ਸੀਗੀ, ਕੀ ਕੁਝ ਹੋਇਆ ਸੀਗਾ ਤੇ ਕਿਉਂ ਇਲਜ਼ਾਮ ਜਿਹੜੇ ਨੇ ਵਾਰੀ-ਵਾਰੀ ਪ੍ਰਸ਼ਾਸਨ ਦੇ ਉੱਤੇ ਲੱਗ ਰਹੇ ਨੇ। ਰੋਪੜ ਰੇਂਜ ਦੇ ਸਾਰੇ ਕਿਉਂ ਚੁੱਪ ਬੈਠੇ ਨੇ, ਇਸ ਦੇ ਉੱਤੇ ਕਿਉਂ ਨਹੀਂ ਗੱਲ ਗੰਭੀਰਤਾ ਨਾਲ ਕੀਤੀ ਜਾ ਰਹੀ? ਬਹੁਤ ਵੱਡੇ ਸਵਾਲ ਨੇ। ਹੁਣ ਇਸ ਵੀਡੀਓ ਤੋਂ ਬਾਅਦ, ਇਸ ਖਬਰ ਤੋਂ ਬਾਅਦ ਕੀ ਪ੍ਰਸ਼ਾਸਨ ਸੁੱਤਾ ਹੈ, ਜਾਗਦਾ ਹੈ ਜਾਂ ਨਹੀਂ, ਕੀ ਗੱਲਬਾਤ ਹੁੰਦੀ ਹੈ, ਕੋਈ ਇਨਕੁਆਇਰੀ ਹੁੰਦੀ ਹੈ? ਜੁਡੀਸ਼ਲੀ ਦੀ ਗੱਲ ਕੀਤੀ ਜਾ ਰਹੀ ਹੈ ਕਿ ਜੁਡੀਸ਼ਲੀ ਇਨਕੁਆਇਰੀ ਹੋਏਗੀ ਕਿ ਉਹਨਾਂ ਕਾਫੀ ਹੈ? ਜੁਡੀਸ਼ਲੀ ਦੀ ਇਨਕੁਆਇਰੀ ਤੋਂ ਬਾਅਦ ਕੀ ਕੁਛ ਆਂਦਾ, ਇਹ ਵੀ ਦੇਖਣਾ ਹੋਏਗਾ। ਸਿਵਲ ਹਸਪੀਟਲ ਦੇ ਵਿੱਚ ਮੌਜੂਦ ਹਾਂ ਰੋਪੜ, ਤਾਂ ਇੱਕ ਵਾਰੀ ਤੁਹਾਨੂੰ ਮੈਂ ਪ੍ਰਸ਼ਾਸਨ ਦੀਆਂ ਤਸਵੀਰਾਂ ਦਿਖਾ ਦੇਵਾਂ, ਨੌਜਵਾਨਾਂ ਦਾ ਇਕੱਠ ਵੀ ਦਿਖਾ ਦੇਵਾਂ।
ਉਹ ਧੱਕਾ ਕਰੋ ਜੀ, ਧੱਕਾ ਕਰੋ ਜੀ।
ਇਹ ਇਕੱਠ ਇਸ ਕਰਕੇ ਹੈ ਕਿ ਜੋ ਅੰਦਰ ਹਵਾਲਾਤੀ ਲੈ ਕੇ ਆਏ ਨੇ, ਉਹ ਗਵਾਹੀ ਦੇਣ ਨੂੰ ਤਿਆਰ ਨੇ, ਉਹਨਾਂ ਦਾ ਅੰਦਰ ਜਿਹੜਾ ਮੈਡੀਕਲ ਹੋਏਗਾ ਇਸ ਕਰਕੇ ਆਏ ਨੇ। ਪਰ ਬਾਈ ਦੇ ਕੋਲ ਇੱਕ ਪਰਚੀ ਹੈ, ਪਰਚੀ ਦੇ ਵਿੱਚ ਨਾਮ ਲਿਖੇ ਨੇ ਬਈਆਂ ਨੇ, ਖਾਸ ਤੌਰ ਤੇ ਦੱਸਿਆ ਜੇਲ੍ਹ ਦੇ ਵਿੱਚੋਂ ਇਹ ਪਰਚੀ ਦੇ ਵਿੱਚ ਨਾਮ ਲਿਖੇ ਨੇ ਕਿਹੜਾ ਕਿਹੜਾ ਪੁਲਿਸ ਮੁਲਾਜ਼ਮ ਅਧਿਕਾਰੀ ਜਿਹੜਾ ਇਸ ਦੇ ਵਿੱਚ ਮੌਜੂਦ ਹੈ।
ਜਿਹੜੀ ਉਹਨਾਂ ਨੇ ਫੜਾਈ ਸਾਡੇ ਕੋਲ ਵੀਡੀਓ ਵੀ ਫੜਾਉਣ ਦੇ।
ਮੈਂ ਤੁਹਾਨੂੰ ਨਾਮ ਪੜ੍ਹ ਕੇ ਦਿਖਾਵਾਂਗਾ ਜਿਹੜਾ ਬਈ ਹੋਰਾਂ ਨੇ ਆਪ ਲਿਖੇ ਨੇ। ਸਭ ਤੋਂ ਪਹਿਲ ਦੇ ਉੱਤੇ ਜਸਪਾਲ ਸਿੰਘ ਹੋਰਾਂ ਦਾ ਨਾਮ ਆਉਂਦਾ ਹੈ, ਉਹ ਪੁਲਿਸ ਮੁਲਾਜ਼ਮ ਨੇ ਜਿਹੜੇ ਉੱਥੇ ਜੇਲ੍ਹ ਦੇ ਵਿੱਚ ਨੇ। ਉਸ ਤੋਂ ਨਾਮ ਦੂਜਾ ਹੈ ਗੁਰਨਾਮ ਲਾਲ, ਫਿਰ ਸੰਦੀਪ ਚੌਧਰੀ, ਬਲਵਿੰਦਰ ਸਿੰਘ ਸਿਕਿਉਰਿਟੀ ਤੇ ਇਸ ਤਰੀਕੇ ਦੇ ਨਾਲ ਹਰਪ੍ਰੀਤ ਸਿੰਘ ਰੀਡਰ ਹੈ ਜਿਹੜਾ, ਚੰਕਰ ਹੌਲਦਾਰ ਇਦਾਂ ਦਾ ਪਰਵਿੰਦਰ ਚੱਕਰ, ਤਾਂ ਇਸ ਤਰੀਕੇ ਨਾਲ ਪਰਮਜੀਤ ਸਿੰਘ ਜਿਹੜਾ ਆਸ਼ੀਸ਼ ਡਿਪਟੀ, ਇਹਨਾਂ ਦੇ ਨਾਮ ਲਿਖੇ ਹੋਏ ਨੇ।
ਆਸ਼ੀਸ਼ ਕੁਮਾਰ, ਡਿਪਟੀ ਆਸ਼ੀਸ਼ ਕੁਮਾਰ, ਚੱਕਰ ਹੌਲ ਹਾਂ, ਆਸ਼ੀਸ਼ ਕੁਮਾਰ।
ਤਕਰੀਬਨ 7 ਦੇ 8 ਨਾਮ ਜਿਹੜੇ ਲਿਖੇ ਹੋਏ ਨੇ। ਸਭ ਤੋਂ ਵੱਡੀ ਗੱਲ ਹੈ, ਉਹ ਜਿਹੜੇ ਮੁੰਡੇ ਨੇ, ਨੌਜਵਾਨ ਨੇ, ਉਹ ਗਵਾਹੀ ਦੇਣ ਨੂੰ ਤਿਆਰ ਨੇ।
ਉਹ ਸਾਡੇ ਕੋਲ ਵੀਡੀਓ ਆ ਜੀ ਪਰਚੀ ਫੜਾਉਂਦੇ ਦੀ, ਪਰਚੀ ਫੜਾਉਂਦੇ ਵੀਡੀਓ ਵੀ ਹੈਗੀ
ਅੱਛਾ ਬਈ, ਇਹ ਬਈ ਔਰ ਅੰਦਰੋਂ ਪਰਚੀ ਜੇਲ੍ਹ ਦੇ ਵਿੱਚੋਂ ਦਿੱਤੀ?
ਆ। ਨਾ, ਗੱਡੀ 'ਚ ਫੜਾਈ ਸਾਨੂੰ ਹੁਣ ਪਰਚੀ ਉਹਨਾਂ ਨੇ, ਸਾਡੇ ਕੋਲ ਵੀਡੀਓ ਹੈਗੀ ਆ, ਸਾਨੂੰ ਪਰਚੀ ਫੜਾਉਂਦੇ ਦੀ ਵੀਡੀਓ ਹੈਗੀ ਆ।
ਅੱਛਾ
ਉਹਨਾਂ ਨੇ ਬਿਆਨ ਵੀ ਦੇ ਦਿੱਤੇ
ਅੱਛਾ, ਉਹਨਾਂ ਨੇ ਬਿਆਨ ਵੀ ਦੇ ਦਿੱਤੇ?
ਬਿਆਨ ਦੇ ਆ ਉਹਨਾਂ ਨੇ।
ਉਹ ਵੀਰ ਦੂਜੀ ਪ੍ਰੈਸ ਵਾਲੇ ਕੋਲ ਹੈਗੀ
ਅੰਦਰ ਹੈ ਜੀ, ਉਹਨਾਂ ਦਾ ਮੈਡੀਕਲ ਹੋ ਰਿਹਾ, ਉਹ ਬਿਆਨ ਦੇਣੇ ਨੂੰ
ਆ ਦੂਈ ਪ੍ਰੈਸ ਵਾਲਿਆਂ ਪਾ ਹੈਗੀ।
ਅੱਛਾ,
ਤਿਆਰ ਹੈ।
ਉਹ ਬਿਆਨ।
ਮੁਲਾਜ਼ਮ ਫਿਰ ਇੱਥੇ ਜਿਹੜੀ ਪੁਲਿਸ ਖੜੀ ਆ, ਉਹ ਕੀ ਕਹਿ ਰਹੀ ਹੈ ਤੁਹਾਨੂੰ?
ਸਾਡੇ ਕੋਲ ਧੱਕਾ ਕਰੀ ਹੈ ਜੀ, ਕਹਿੰਦੇ ਬਾਹਰ ਚਲੋ ਬਾਹਰ, ਧੱਕਾ ਬਾਹਰ ਕੱਢਤਾ ਸਾਨੂੰ।
ਧੱਕੇ ਮਾਰ ਕੇ ਬਾਹਰ ਕੱਢਿਆ ਸਾਨੂੰ।
ਸਾਨੂੰ ਉਹਨਾਂ ਨੇ ਆਪ ਭੇਜਿਆ ਨੇ ਮਿਲੋ ਅੰਦਰ, ਇਹ ਪ੍ਰੈਸ ਲੈ ਜਾਓ ਗੱਲ ਜਾਂ ਅਸੀਂ ਉਹ ਬੰਦੇ ਸਾਨੂੰ ਬਿਆਨ ਦੇਣ ਲੱਗੇ ਜਾਂ ਉਹਨਾਂ ਨੇ ਆਪਣੀ ਬਿਆਨ ਦੇਤੇ, ਇਹਨਾਂ ਨੇ ਧੱਕੇ ਮਾਰ ਕੇ ਸਾਨੂੰ ਬਾਹਰ ਕੱਢਤਾ।
ਬਕਾਇਦਾ।
ਅੱਛਾ, ਅਸੀਂ ਪ੍ਰਸ਼ਾਸਨ ਨਾਲ ਵੀ ਗੱਲ ਕਰਾਂਗੇ।
ਤੁਸੀਂ ਵੀ ਜਾ ਕੇ ਪੁੱਛ ਗਏ।
ਬਈ ਜਿਹੜੀ ਇਹ ਪਰਚੀ ਹੈ, ਇਹ ਬਈ ਕਿੰਨੇ ਜਣਿਆਂ ਨੇ ਲਿਖਿਆ ਨਾਮ ਜਿਹਦੇ ਜਿਹਦੇ ਨਾਲ ਕੁੱਟਮਾਰ ਹੋਈ?
ਕੱਲ੍ਹ ਨੂੰ ਮੁੰਡਿਆਂ ਨੂੰ ਫੋਰਸ ਬਾਈ ਜੀ, ਬਾਈ ਜੀ ਤਿੰਨ ਜਣਿਆਂ ਨੇ ਨਾਮ ਲਿਖਿਆ।
ਅੱਛਾ
ਜਿਹੜਾ ਬੰਦਾ ਚੰਨੀ ਮਰਿਆ ਉਹ ਵੀ ਉਹਨਾਂ ਨੇ ਵੀਡੀਓ 'ਚ ਦੱਸਿਆ, ਆਈ ਵਿਟਨੈਸ ਦਿੱਤਾ ਵੀ ਚੰਨੀ ਵੀ ਕੁੱਟ ਕੇ ਮਰਿਆ ਗਿਆ।
ਆਈ ਵਿਟਨੈਸ ਆ ਉਹਦਾ ਵੀ।
ਉਹ ਗੱਲ ਉਹ ਕਲੀਅਰ ਕਰ ਗਏ, ਆਪਣੇ ਕੋਲ ਰਿਕਾਰਡਿੰਗ ਹੈਗੀ ਸਾਰੀ, ਦੇ ਦਾਂਗੇ।
ਅੱਛਾ, ਬਈ ਕੋਲ
ਪਰਚੀ ਦੀ ਵੀ
ਆ
ਵੀਡੀਓ ਵੀ।
ਰਿਕਾਰਡਿੰਗ ਆ ਆਪਣੇ, ਪਰਚੀ ਦੀ ਵੀਡੀਓ ਹੈਗੀ ਬਕਾਇਦਾ, ਉਹਨਾਂ ਨੇ ਆਪ ਦਿੱਤੀ ਸੀ, ਆਪਣੇ ਕੋਲੋਂ ਨਹੀਂ ਬਣਾਈ।
ਪਰਚੀ ਫੜਾਉਣ ਦੀ ਵੀਡੀਓ ਹੈਗੀ ਸਾਡੇ ਕੋਲ, ਅਸੀਂ ਆਪਣੇ ਕੋਲ ਤਾਂ ਨਹੀਂ ਬਣਾਈ, ਆਹ ਅਸੀਂ ਵੀਡੀਓ ਬਣਾ ਰਹੇ ਤੇ ਪਰਚੀ ਫੜਾ ਰਹੇ, ਉਹ ਪਰਚੀ ਫੜਾ ਰਹੇ।
ਅੱਛਾ, ਆਹ ਕੈਮਰੇ ਦੇ ਵਿੱਚ ਦਿਖਾਵਾਂਗੇ ਕਿ ਅੰਦਰੋਂ ਜਿਹੜੀ ਪੁਲਿਸ ਦੀ ਗੱਡੀ ਹੈ, ਉਹ ਤੁਹਾਨੂੰ ਨਾਲ ਦੀ ਨਾਲ ਅਸੀਂ ਵੀਡੀਓ ਵੀ ਦਿਖਾ ਦੇਵਾਂਗੇ ਕਿ ਅੰਦਰੋਂ ਬਈ ਹੋਰਾਂ ਨੇ ਇੱਕ ਪਰਚੀ ਫੜਾਈ ਹੈ ਗੱਡੀ ਦੇ ਵਿੱਚ, ਜਦੋਂ ਪੁਲਿਸ ਵੈਨ ਦੇ ਵਿੱਚ ਲੈ ਕੇ ਆਏ ਨੇ ਅੰਦਰ ਮੈਡੀਕਲ ਦੇ ਲਈ, ਐਮਰਜੈਂਸੀ ਦੇ ਬਾਹਰ ਬਿਲਕੁਲ ਬਾਹਰ ਖੜੇ ਹੋਏ ਆ, ਤੇ ਉਦੋਂ ਬਾਈ ਹੋਰਾਂ ਨੇ ਵੀਡੀਓ ਬਣਾਈ ਹੈ, ਅੰਦਰੋਂ ਪਰਚੀ ਦਿੱਤੀ ਹੈ, 7-8 ਮੁਲਾਜ਼ਮ ਨੇ ਜਿਨ੍ਹਾਂ ਦਾ ਨਾਮ ਲਿਖਿਆ ਤੇ ਉਹਨਾਂ ਦੇ ਉੱਤੇ ਇਹਨਾਂ ਦਾ ਕਹਿਣਾ।
ਬਾਈ ਜੀ ਸਾਡੇ ਨਾਲ ਧੱਕਾ ਹੋ ਸਕਦਾ ਜੀ, ਸਾਡਾ ਭਰਾ ਤਾਂ ਮਰ ਗਿਆ, ਕੱਲ੍ਹ ਨੂੰ ਪ੍ਰਸ਼ਾਸਨ ਸਾਨੂੰ ਵੀ ਤੰਗ ਕਰ ਸਕਦੀ ਆ। ਠੀਕ ਆ ਜੀ, ਅਸੀਂ ਤਾਂ ਆਪਣੇ ਭਰਾ ਲਈ ਖੜੇ ਆ, ਅਸੀਂ ਕੋਈ ਗਲਤ ਕੰਮ ਤਾਂ ਕਰ ਨਹੀਂ ਰਹੇ, ਪਰਿਵਾਰ ਲਈ ਖੜੇ। ਜਾਂ ਪਰਿਵਾਰ ਜਿਵੇਂ ਕਹੂਗਾ ਅਸੀਂ ਨਾਲ ਤਿਆਰ ਆ, ਪਰ ਅਸੀਂ ਕਿਸੇ ਦੇ ਕੋਈ ਸ਼ਾਨ ਦੇ ਖਿਲਾਫ ਕਦੇ ਨਹੀਂ ਬੋਲੇ ਨਾ, ਕੱਲ੍ਹ ਦੇ ਚੁੱਪ ਕਰੀ ਬੈਠੇ ਆ। ਕੱਲ੍ਹ ਨੂੰ ਪ੍ਰਸ਼ਾਸਨ ਸਾਨੂੰ ਵੀ ਤੰਗ ਕਰ ਸਕਦਾ। ਸਹੀ ਗੱਲ ਆ, ਠੀਕ ਨਾ? ਇਹ ਪਰਸਨਲ ਚੀਜ਼ ਰਿਕਾਰਡ ਕਰੀ ਜਾਵੇ। ਸਾਡਾ ਭਰਾ ਮਰਿਆ, ਜੇ ਉਹਨੇ ਕੋਈ ਗਲਤ ਕੰਮ ਕਰਿਆ, ਸਜ਼ਾ ਭੁਗਤ ਰਿਹਾ ਸੀਗਾ, ਉਹਦੀ ਜ਼ਮਾਨਤ ਹੋ ਜਾਣੀ ਸੀ, ਉਹ ਆਪਣੇ ਪਰਿਵਾਰ ਰੁਲ ਗਿਆ ਉਹਦਾ।
ਬਿਲਕੁਲ।
302 ਦਾ ਪਰਚਾ ਦਰਜ ਹੋਣਾ ਚਾਹੀਦਾ। ਅਸੀਂ ਆਪਣਾ ਸੰਸਕਾਰ ਵੀ, ਪੋਸਟਮਾਰਟਮ ਵੀ ਕਰਾ ਲਾਂਗੇ ਬਾਈ।
ਬਿਲਕੁਲ ਬਿਲਕੁਲ। ਤਾਂ ਇਹ ਦੋਸਤ ਨੇ ਬਾਈ ਦੇ, ਤਾਂ ਇਹ ਕਹਿੰਦੇ ਅਸੀਂ ਕੋਈ ਜ਼ਿਆਦਾ ਨਹੀਂ ਬੋਲ ਰਹੇ, ਪਰ ਜਿਹੜੇ ਮੁਲਾਜ਼ਮ ਨੇ ਅੰਦਰ ਉਹਨੂੰ ਲੈ ਕੇ ਗਏ ਨੇ, ਜਿਹੜੇ ਤਿੰਨ ਕੈਦੀ ਨੇ, ਉਹਨਾਂ ਨੇ ਖਾਸ ਤੌਰ ਤੇ ਨਾਮ ਲਿਖ ਕੇ ਦਿੱਤੇ ਨੇ।
ਉਹ ਸਾਡਾ ਬੇਟਾ ਸਾਡਾ।
ਲਿਸਟ ਜਿਹੜੀ ਆ ਉਹ ਜਾਰੀ ਕੀਤੀ ਗਈ ਆ। ਉਹਨਾਂ ਨੇ ਦੱਸਿਆ ਕਿ ਇਹ ਜਿਹੜੇ ਮੁਲਾਜ਼ਮ ਜਿਹੜੇ ਮੌਜੂਦ ਸੀਗੇ, 7-8 ਨਾਮ ਜਿਹੜੇ ਲਿਖੇ ਗਏ ਨੇ। ਤੇ ਹੁਣ ਤੁਹਾਨੂੰ ਤਸਵੀਰ ਦਿਖਾਵਾਂਗੇ ਕਿਉਂਕਿ ਐਮਰਜੈਂਸੀ ਦੇ ਬਾਹਰ ਪੁਲਿਸ ਗੱਡੀ ਖੜੀ ਹੋਈ ਹੈ। ਇਸ ਗੱਡੀ ਦੇ ਵਿੱਚ ਜਿਹੜੇ ਨੇ ਲੈ ਕੇ ਆਏ ਨੇ, ਇਸੇ ਗੱਡੀ ਦੇ ਵਿੱਚੋਂ ਇਸ ਪਾਸਿਓਂ ਜਿਹੜੇ ਆ ਜਾਲੀ ਵਾਲੀ ਸਾਈਡ ਤੋਂ ਉਹਨਾਂ ਨੇ ਕਹਿੰਦੇ ਪਰਚੀ ਦਿੱਤੀ ਹੈ। ਪਰਚੀ ਦੇ ਵਿੱਚ ਜਿਹੜੇ 7-8 ਨਾਮ ਲਿਖੇ ਹੋਏ ਨੇ, ਜਿਹੜੇ ਮੁਲਾਜ਼ਮਾਂ ਨੇ ਕੁੱਟਮਾਰ ਕੀਤੀ ਹੋਈ ਹੈ, ਕਹਿੰਦੇ ਉਹਨਾਂ ਦੇ ਨਾਮ ਨੇ। ਇਹ ਪਰਿਵਾਰ ਦੇ ਵੱਡੇ ਇਲਜ਼ਾਮ ਨੇ। ਇਸ ਗੱਡੀ ਦੇ ਵਿੱਚ ਲੈ ਕੇ ਆਏ ਨੇ ਤੇ ਇਸ ਗੱਡੀ ਦੇ ਵਿੱਚੋਂ ਉਹਨਾਂ ਨੇ ਕਹਿੰਦੇ ਪਰਚੀ ਫੜਾਈ ਆ, ਉਹ ਪੈਨ ਦੇ ਨਾਲ ਖਾਸ ਤੌਰ ਤੇ ਲਿਖਿਆ ਹੋਇਆ ਤੇ ਕਹਿੰਦੇ ਪ੍ਰਸ਼ਾਸਨ ਸਾਡੇ ਨਾਲ ਧੱਕਾ ਕਰ ਰਿਹਾ। ਜਿਹੜਾ ਪਰਿਵਾਰ ਜਿਹੜਾ ਹੈ, ਦੋਸਤ ਨੇ ਜਿਹੜੇ ਇੱਥੇ ਪਹੁੰਚੇ ਨੇ, ਉਹ ਇਲਜ਼ਾਮ ਲਾ ਰਹੇ ਨੇ। ਪਰ ਹੁਣ ਜਦੋਂ ਬਾਹਰ ਆਉਂਦੇ ਨੇ, ਅਸੀਂ ਉਹਨਾਂ ਨੂੰ ਵੀ ਪੁੱਛਣ ਦੀ ਕੋਸ਼ਿਸ਼ ਕਰਾਂਗੇ ਕਿ ਅਸਲ ਦੇ ਵਿੱਚ ਜਿਹੜਾ ਕੀ ਕੋਈ ਘਟਨਾ ਸੀਗੀ, ਕੀ ਕੁਝ ਹੋਇਆ ਸੀਗਾ ਤੇ ਕਿਉਂ ਇਲਜ਼ਾਮ ਜਿਹੜੇ ਨੇ ਵਾਰੀ-ਵਾਰੀ ਪ੍ਰਸ਼ਾਸਨ ਦੇ ਉੱਤੇ ਲੱਗ ਰਹੇ ਨੇ। ਕੱਟ ਕਰ।